ਐਮਪੀ Amritpal Singh, ਜਿਨ੍ਹਾਂ ਦੀ ਰਿਹਾਈ ਨੂੰ ਲੈ ਕੇ ਬਹੁਤ ਵੱਡੀ ਖਬਰ ਤੁਹਾਡੇ ਨਾਲ ਅੱਜ ਪਹਿਲੀ ਵਾਰ ਸਾਂਝੀ ਕਰਨ ਜਾ ਰਹੇ ਹਾਂ, ਕਿਉਂਕਿ ਐਮਪੀ Amritpal Singh Dibrugarh ਦੀ ਜੇਲ੍ਹ ਦੇ ਵਿੱਚ ਬੰਦ ਸੀ, ਪਰ ਅੱਜ ਉਹਨਾਂ ਦੀ ਇੱਕ ਪਾਸੇ ਵੀਡੀਓ ਕਾਲ ਦੇ ਉੱਤੇ ਉਹਨਾਂ ਦੀ ਪੇਸ਼ੀ ਪੈਂਦੀ ਹੈ। ਉਸ ਤੋਂ ਬਾਅਦ ਇੱਕ ਖਬਰ ਆਉਂਦੀ ਹੈ, ਕਹਿੰਦੇ ਜੀ ਪਹਿਲੀ ਤਸਵੀਰ ਐਮਪੀ Amritpal Singh ਦੀ ਪਹਿਲੀ ਵਾਰ ਪੰਜਾਬ ਦੇ ਲੋਕਾਂ ਨੇ ਵੇਖੀ, ਯਾਨੀ ਦੇਸ਼ ਭਰ ਦੇ ਲੋਕਾਂ ਨੇ ਵੇਖੀ। ਤਾਂ ਇਹਦੇ ਵਿੱਚ ਦੋ ਸਰਕਾਰਾਂ ਦੇ ਵਿੱਚ ਮਾਮਲਾ ਚੱਲ ਰਿਹਾ ਸੀ। ਐਮਪੀ Amritpal Singh ਦਾ ਦੋ ਸਰਕਾਰਾਂ ਦੇ ਨਾਲ ਮਾਮਲਾ ਜੁੜਿਆ, ਕਿਉਂਕਿ ਸੈਂਟਰ ਦੀ ਗਵਰਨਮੈਂਟ ਵੀ ਨਹੀਂ ਚਾਹੁੰਦੀ ਸੀ ਕਿ ਐਮਪੀ Amritpal Singh ਜੇਲ੍ਹ ਦੇ ਵਿੱਚੋਂ ਰਿਹਾ ਹੋਣ, ਔਰ ਦੂਜੇ ਪਾਸੇ ਪੰਜਾਬ ਦੀ ਸਰਕਾਰ ਯਾਨੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਇਹਨਾਂ ਦਾ ਵੀ ਇਹੋ ਹੀ ਕਹਿਣਾ ਸੀ ਕਿ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਰਹਿਣਾ ਇਹਨਾਂ ਲਈ ਸਹੀ ਹੈ, ਕਿਉਂਕਿ ਪੰਜਾਬ ਦੇ ਅੰਦਰ ਜੇਕਰ Amritpal Singh ਨੂੰ ਰਿਹਾਈ ਮਿਲਦੀ ਹੈ ਤਾਂ ਮੁੱਖ ਮੰਤਰੀ ਨੇ ਕਿਹਾ ਸੀ ਪੰਜਾਬ ਦਾ ਮਾਹੌਲ ਫਿਰ ਤੋਂ ਖਰਾਬ ਕਰ ਦੇਣਾ ਐਮਪੀ Amritpal Singh ਨੇ, ਕਿਉਂਕਿ ਉਹਨਾਂ ਦੇ ਨਾਲ ਜਿਹੜੇ ਜੱਥੇ ਚੱਲਦੇ ਸੀ ਨਾ, ਜਿਵੇਂ ਉਹਨਾਂ ਦਾ ਕਾਫਲਾ ਹੁੰਦਾ ਸੀ, ਸੇਮ ਭਿੰਡਰਾਂ ਵਾਲੇ ਦਾ ਰੂਪ, ਸੇਮ ਭਿੰਡਰਾਂ ਵਾਲੇ ਦੀ ਨਕਲ, ਯਾਨੀ ਉਸੇ ਪਹਿਰਾਵੇ ਦੇ ਵਿੱਚ ਐਮਪੀ Amritpal Singh Punjab ਦੇ ਅੰਦਰ ਜਦੋਂ ਵੀ ਕਿਧਰੇ ਜੱਥਾ ਜਾਂਦਾ ਸੀ ਤਾਂ ਉਹਨਾਂ ਦੀ ਦਹਿਸ਼ਤ ਇਸ ਕਦਰ ਪੈ ਜਾਂਦੀ ਸੀ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇਹਦੇ ਉੱਤੇ ਇਹ ਕਹਿਣਾ ਪਿਆ ਸੀ ਕਿ ਮੇਰੀ ਜਾਨ ਨੂੰ ਖਤਰਾ, ਐਮਪੀ Amritpal Singh ਨੇ ਮੇਰੇ ਤੇ ਅਟੈਕ ਕਰਨ ਦੀ ਵੱਡੇ ਪੱਧਰ ਦੇ ਉੱਤੇ ਇੱਕ ਰਣਨੀਤੀ ਬਣਾਈ ਹੈ। ਜਿਸ ਪ੍ਰਕਾਰ ਬੇਅੰਤ ਸਿੰਘ ਮੁੱਖ ਮੰਤਰੀ ਨੂੰ ਬੰਬ ਦੇ ਨਾਲ ਉਡਾਇਆ ਗਿਆ ਸੀ, ਐਸੇ ਹੀ ਪ੍ਰਕਾਰ ਕਹਿੰਦੇ ਜੀ ਐਮਪੀ Amritpal Singh ਨੇ ਇੱਕ ਪਲਾਨ ਬਣਾਇਆ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਉਡਾਇਆ ਜਾਵੇ। ਪਰ ਦੂਜੇ ਪਾਸੇ ਅੱਜ ਇੱਕ ਖਬਰ ਆਉਂਦੀ ਹੈ ਜਿਹਨੇ ਪੂਰੇ ਪੰਜਾਬ ਦੇ ਅੰਦਰ ਤਰਥੱਲੀ ਮਚਾ ਦਿੱਤੀ ਹੈ, ਤੇ ਮੈਂ ਤੁਹਾਡੇ ਨਾਲ ਇਹਦਾ ਇੱਕ ਵੀਡੀਓ ਸਾਂਝਾ ਕਰਨ ਜਾ ਰਿਹਾ, ਕਿਉਂਕਿ ਇੱਕ ਪਾਸੇ ਬਹੁਤ ਸਾਰੇ ਪੰਜਾਬ ਦੇ ਲੋਕ ਨੇ ਜਿਨ੍ਹਾਂ ਨੇ ਇਹ ਕਿਹਾ ਕਿ ਐਮਪੀ Amritpal Singh ਜੇਲ੍ਹ ਦੇ ਵਿੱਚੋਂ ਰਿਹਾ ਹੋਣਾ ਚਾਹੀਦਾ। ਜੱਦੋ-ਜਹਿਦ ਦੇ ਨਾਲ ਉਹਨਾਂ ਦੇ ਵਕੀਲਾਂ ਨੇ ਬਹੁਤ ਸਾਰਾ ਲੰਮਾ ਪ੍ਰਯਾਸ ਕੀਤਾ ਕਿ ਐਮਪੀ Amritpal Singh ਨੂੰ ਜੇਲ੍ਹ ਦੇ ਵਿੱਚੋਂ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਕਢਵਾਉਣਾ ਹੈ, ਤੇ ਉਧਰਲੇ ਪਾਸੇ ਐਮਪੀ Amritpal Singh ਨੇ ਆਪਣੀ ਇੱਕ ਹਾਈ ਕੋਰਟ ਦੇ ਅੰਦਰ ਪਟੀਸ਼ਨ ਪਾਈ ਸੀ ਕਿ ਮੈਂ ਪਾਰਲੀਮੈਂਟ ਦੇ ਵਿੱਚ ਜਾਣਾ ਚਾਹੁੰਦਾ, ਤਾਂ ਦੂਜੇ ਪਾਸੇ ਪੱਖ ਉਹਦੇ ਵਕੀਲਾਂ ਨੇ ਧਰ ਦਿੱਤੇ। ਤਾਂ ਅੱਜ ਜਿਹੜੀ ਵੀਡੀਓ ਸਾਹਮਣੇ ਆਈ ਹੈ ਉਹ ਅੱਜ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। Amritpal Singh ਦੀ ਪਹਿਲੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਉਹਨਾਂ ਨੂੰ ਜੇਲ੍ਹ ਦੇ ਵਿੱਚੋਂ ਕਿਵੇਂ ਵੀਡੀਓ ਕਾਲ ਦੇ ਜ਼ਰੀਏ ਜੱਜ ਦੇ ਸਾਹਮਣੇ ਪੇਸ਼ ਕੀਤਾ ਗਿਆ। ਐਮਪੀ Amritpal Singh ਦੇ ਚਾਹਣ ਵਾਲੇ ਇਹ ਤਸਵੀਰ ਨੂੰ ਦੇਖਣਾ ਚਾਹੁੰਦੇ ਨੇ, ਪਰ ਦੂਜੇ ਪਾਸੇ ਪੰਜਾਬ ਦੀ ਸਰਕਾਰ ਨੇ ਇੱਕ ਨਵਾਂ ਸ਼ਿਕੰਜਾ ਕੱਸ ਦਿੱਤਾ ਹੈ, ਉਹਦਾ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ, ਕਿਉਂਕਿ ਇੱਕ ਪਾਸੇ ਸਰਕਾਰ ਦੀ ਵੀ ਨੀਂਦ ਉੱਡੀ ਹੋਈ ਹੈ। ਸੁਣੋ।
ਪੇਸ਼ ਹੋਏ। ਅੰਮ੍ਰਿਤਪਾਲ ਨੇ ਕਿਹਾ ਕਿ ਉਹਨਾਂ ਨੂੰ ਉਹਨਾਂ ਦੇ ਹਲਕੇ ਦੀ ਗੱਲ ਰੱਖਣੀ ਹੈ, ਇਸ ਲਈ ਉਹ ਪਾਰਲੀਮੈਂਟ ਸੈਸ਼ਨ 'ਚ ਜਾਣਾ ਚਾਹੁੰਦੇ ਨੇ। ਦਰਅਸਲ ਹਾਈ ਕੋਰਟ 'ਚ ਵਕੀਲਾਂ ਦੀ ਹੜਤਾਲ ਦੇ ਚੱਲਦੇ ਅੰਮ੍ਰਿਤਪਾਲ ਨੇ ਖੁਦ ਆਪਣੇ ਕੇਸ ਦੀ ਪੈਰਵੀ ਕੀਤੀ। ਖਡੂਰ ਸਾਹਿਬ ਤੋਂ ਐਮਪੀ Amritpal Singh ਨੇ ਸੰਸਦ ਦੇ ਸੈਸ਼ਨ 'ਚ ਸ਼ਾਮਿਲ ਹੋਣ ਲਈ ਪੈਰੋਲ ਦੀ ਅਰਜ਼ੀ ਲਗਾਈ ਹੈ। ਇਸ ਮਾਮਲੇ 'ਚ ਸਰਕਾਰ ਆਪਣਾ ਜਵਾਬ ਦਾਖਲ ਕਰ ਚੁੱਕੀ ਹੈ। ਅੰਮ੍ਰਿਤਪਾਲ ਦੇ ਵਕੀਲਾਂ ਨੇ ਵੀ ਆਪਣੀ ਦਲੀਲ ਰੱਖੀ ਹੈ। ਵਕੀਲਾਂ ਦੀ ਹੜਤਾਲ ਦੇ ਚੱਲਦੇ ਬੁੱਧਵਾਰ ਨੂੰ ਅੰਮ੍ਰਿਤਪਾਲ ਦੀ ਅਰਜ਼ੀ ਤੇ ਹੁਣ ਸੁਣਵਾਈ ਹੋਏਗੀ।
ਉਮੀਦ ਹੈ ਕਿ ਬੁੱਧਵਾਰ ਨੂੰ ਹੋਣ ਵਾਲੀ ਸੁਣਵਾਈ ਦੇ ਦੌਰਾਨ ਕੋਰਟ ਕੋਈ ਆਪਣਾ ਫੈਸਲਾ ਲੈ ਸਕਦਾ ਹੈ, ਕਿਉਂਕਿ ਹੁਣ ਸੈਸ਼ਨ ਖਤਮ ਹੋਣ 'ਚ ਮਹਿਜ਼ 2 ਦਿਨ ਬਾਕੀ ਰਹਿ ਜਾਣਗੇ। Amritpal Singh ਖਡੂਰ ਸਾਹਿਬ ਤੋਂ ਆਜ਼ਾਦ ਜਿੱਤ ਕੇ ਐਮਪੀ ਬਣੇ ਨੇ। ਐਨਐਸਏ ਲੱਗਿਆ ਹੋਣ ਦੀ ਵਜ੍ਹਾ ਨਾਲ ਉਹ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ, ਪਰ ਹਾਲੇ ਤੱਕ ਇੱਕ ਵਾਰ ਵੀ ਸੈਸ਼ਨ 'ਚ ਸ਼ਾਮਿਲ ਨਹੀਂ ਹੋ ਪਾਏ। ਹਾਂ, ਇੱਕ ਵਾਰ ਉਹਨਾਂ ਨੂੰ ਸਾਂਸਦ ਦੇ ਤੌਰ ਤੇ ਸਹੁੰ ਚੁੱਕਣ ਲਈ ਜੇਲ੍ਹ ਤੋਂ ਬਾਹਰ ਦਿੱਲੀ ਲਿਆਂਦਾ ਗਿਆ ਸੀ।
ਤਾਂ ਸੁਣ ਲਓ ਪੰਜਾਬ ਵਾਲਿਓ, ਪੰਜਾਬ ਦੀ ਸਰਕਾਰ ਤਾਂ ਕਦੇ ਨਹੀਂ ਚਾਹੁੰਦੀ ਕਿ ਜੇਲ੍ਹ ਦੇ ਵਿੱਚੋਂ ਬਾਹਰ ਆਵੇ, ਪਰ ਜਿਹੜੀ ਖਬਰ ਤੁਹਾਡੇ ਨਾਲ ਹੁਣ ਸਾਂਝੀ ਕਰਾਂਗੇ, ਉਹ ਪੰਜਾਬ ਦੀ ਇਕੱਲੀ ਸਰਕਾਰ ਦਾ ਹੀ ਨਹੀਂ, ਬਲਕਿ ਹੋਰ ਬਹੁਤ ਸਾਰੇ ਲੋਕਾਂ ਦਾ ਹੋਸ਼ ਉਡਾ ਦੇਣ ਵਾਲਾ ਮਾਮਲਾ ਪਹਿਲੀ ਵਾਰ ਤੁਹਾਡੇ ਨਾਲ ਸਾਂਝਾ ਕਰਾਂਗੇ, ਕਿਉਂਕਿ ਐਮਪੀ Amritpal Singh ਨੂੰ ਸੈਂਟਰ ਗਵਰਨਮੈਂਟ ਵੱਲੋਂ ਇੱਕ ਆਫਰ ਕਰ ਦਿੱਤਾ ਗਿਆ। ਉਹਦੇ ਵਿੱਚ ਦੋ ਪੁਆਇੰਟ ਨੇ। ਜੇਕਰ ਐਮਪੀ Amritpal Singh ਉਹਨਾਂ ਦੇ ਨਾਲ ਜੁਆਇਨ ਕਰ ਜਾਂਦਾ, ਯਾਨੀ ਉਹਨੂੰ ਇਹ ਕਿਹਾ ਗਿਆ ਜੇਕਰ ਤੁਸੀਂ ਰਿਹਾ ਹੋਣਾ ਤਾਂ ਸਾਡੇ ਨਾਲ ਹੱਥ ਮਿਲਾਉਣਾ ਪੈਣਾ, ਯਾਨੀ ਬੀਜੇਪੀ ਸਰਕਾਰ ਦੀ ਗੱਲ ਕਰ ਰਿਹਾ ਮੈਂ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਅੰਦਰ ਜਿਵੇਂ ਇੰਦਰਾ ਗਾਂਧੀ ਦੇ ਟਾਈਮ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਉਹਨਾਂ ਦਾ ਦਬਦਬਾ ਬੜਾ ਕਾਇਮ ਹੋ ਗਿਆ ਸੀ, ਕਿਉਂਕਿ ਇੰਦਰਾ ਗਾਂਧੀ ਨੇ ਉਹਨਾਂ ਨੂੰ ਖੜਾ ਕੀਤਾ, ਪੰਜਾਬ ਦੇ ਅੰਦਰ ਸਰਕਾਰ ਬਣੀ, ਬਹੁਤ ਸਾਰਾ ਪੰਜਾਬ ਦੇ ਅੰਦਰ ਉਹਨਾਂ ਦਾ ਆਪਣਾ ਦਬਦਬਾ ਬਣ ਚੁੱਕਿਆ ਸੀ, ਜਿਹਦੇ ਕਰਕੇ ਉਹਨਾਂ ਨੇ ਐਡੀ ਵੱਡੀ ਛਵੀ ਪੰਜਾਬ ਦੇ ਅੰਦਰ ਆਪਣੀ ਬਣਾਈ। ਤੇ ਉਸ ਤੋਂ ਬਾਅਦ ਜਨਮ ਲੈਂਦੇ ਨੇ ਹੁਣ ਦੇ ਟਾਈਮ ਦੇ ਵਿੱਚ ਐਮਪੀ Amritpal Singh. ਤਾਂ ਸਿੱਖ ਕੌਮ ਦੇ ਵਿੱਚੋਂ ਜਿੰਨੇ ਵੀ ਲੋਕ ਉਹਨਾਂ ਦੇ ਨਾਲ ਜੁੜੇ ਨੇ ਐਮਪੀ Amritpal Singh ਦੇ ਨਾਲ, ਉਹਨਾਂ ਦਾ ਤਾਂ ਇਹੀ ਕਹਿਣਾ ਕਿ ਭਾਈ ਬੀਜੇਪੀ ਦੇ ਨਾਲ ਕੋਈ ਵੀ ਉਹਨਾਂ ਦਾ ਸਮਝੌਤਾ ਨਹੀਂ ਹੈ, ਨਾ ਹੀ ਉਹ ਕਰਨ, ਕਿਉਂਕਿ ਬੀਜੇਪੀ ਚਾਹੁੰਦੀ ਹੈ ਕਿ ਪੰਜਾਬ ਦੇ ਅੰਦਰ ਜੇਕਰ ਸਰਕਾਰ ਬਣਾਉਣੀ ਹੈ ਤਾਂ ਇੱਕ ਮੋਹਰਾ ਉਹਨਾਂ ਨੂੰ ਜ਼ਰੂਰ ਚਾਹੀਦਾ। ਤਾਂ ਉਹ ਮੋਹਰਾ ਕਹਿੰਦੇ ਜੀ ਐਮਪੀ Amritpal Singh ਸੀ, ਤਾਂ ਉਹਨਾਂ ਦੇ ਪਲੇਂਝੇ ਵਿੱਚ ਨਹੀਂ ਆ ਰਿਹਾ। ਤਾਂ ਹੁਣ ਦੂਜੇ ਪਾਸੇ ਪੰਜਾਬ ਦਾ ਮੁੱਖ ਮੰਤਰੀ ਖੜਾ ਹੈ, ਉਹ ਵੀ ਚਾਹੁੰਦਾ ਕਿ ਪੰਜਾਬ ਦਾ ਮਾਹੌਲ Amritpal Singh ਦੀ ਵਜ੍ਹਾ ਦੇ ਨਾਲ ਪੰਜਾਬ ਦੇ ਅੰਦਰ ਕਹਿੰਦੇ ਵੱਡੀ ਗੈਂਗਵਾਰ ਹੋ ਸਕਦੀ ਹੈ ਜਾਂ ਕਿਸੇ ਮੁੱਖ ਮੰਤਰੀ ਦਾ ਕਤਲ ਤੱਕ ਹੋ ਸਕਦਾ ਹੈ। ਇਹ ਮੈਂ ਨਹੀਂ ਕਹਿ ਰਿਹਾ, ਇਹ ਪੰਜਾਬ ਦੇ ਮੁੱਖ ਮੰਤਰੀ ਦੀ ਸਟੇਟਮੈਂਟ ਸੀ। 15 ਅਗਸਤ ਵਾਲੇ ਦਿਨ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇੱਕ ਬੁਲਟ ਪ੍ਰੂਫ ਸ਼ੀਸ਼ੇ ਦੇ ਕੈਬਨ ਦੇ ਵਿੱਚ ਸਪੀਚ ਦਿੰਦੇ ਨੇ, ਜਿਹਦੇ ਵਿੱਚ ਉਹਨਾਂ ਨੇ ਇੱਕ ਬਹੁਤ ਵੱਡਾ ਖਤਰਾ ਐਮਪੀ Amritpal Singh ਨੂੰ ਹੀ ਦੱਸਿਆ ਸੀ। ਤਾਂ ਇਸ ਕਰਕੇ Amritpal Singh ਦੀ ਰਿਹਾਈ ਤੇ ਮੋਹਰ ਤਾਂ ਲੱਗਦੀ ਜਾ ਰਹੀ ਹੈ, ਪਰ ਪੰਜਾਬ ਦੀ ਸਰਕਾਰ ਕਹਿੰਦੀ ਜੀ ਇੱਕ ਨਵਾਂ ਸਕੰਜਾ ਕੱਸ ਰਹੀ ਹੈ। ਐਮਪੀ Amritpal Singh ਨੂੰ ਕਦੇ ਵੀ ਰਿਹਾ ਨਹੀਂ ਹੋਣ ਦੇਵਾਂਗੇ। ਇਹ ਮੁੱਖ ਮੰਤਰੀ ਦੀ ਸਟੇਟਮੈਂਟ ਦੇ ਵਿੱਚ ਤੁਸੀਂ ਕਈ ਵਾਰ ਸੁਣਿਆ, ਕਿਉਂਕਿ Amritpal Singh ਨੂੰ ਰਿਹਾ ਹੋਣ ਦੇ ਵਿੱਚ ਜੇਕਰ ਕੋਈ ਜਾਣਨਾ ਚਾਹੁੰਦਾ ਕਿ ਐਮਪੀ Amritpal Singh ਰਿਹਾ ਕਦੋਂ ਹੋਣਗੇ, ਦੇਖੋ ਜੀ ਉਹਨਾਂ ਦਾ ਟਾਈਮ 1 ਸਾਲ ਤੋਂ ਬਾਅਦ, ਜਿਹੜਾ ਕਿ ਐਨਐਸਏ ਤਾਂ ਲੱਗਿਆ ਉਹ ਤਾਂ ਲੱਗਿਆ ਹੀ ਆ, ਪਰ ਜਿੰਨਾ ਚਿਰ ਭਗਵੰਤ ਮਾਨ ਸਿੰਘ ਦੀ ਸਰਕਾਰ ਹੈ ਐਮਪੀ Amritpal Singh ਦੀ ਰਿਹਾਈ ਹੋਣੀ ਬੜੀ ਹੀ ਮੁਸ਼ਕਲ ਹੈ। ਇਹ ਖਬਰ ਜਿਹੜੀ ਅੱਜ ਨਿਕਲ ਕੇ ਆਈ ਹੈ ਨਾ, ਪਹਿਲੀ ਵਾਰ ਉਹਨਾਂ ਦੀ ਇੱਕ ਤਸਵੀਰ ਸਾਹਮਣੇ ਆਈ ਹੈ।
ਤਾਂ ਉਸ ਤਸਵੀਰ ਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ। ਉਹਨਾਂ ਲੋਕਾਂ ਦੇ ਵਿੱਚ ਪੂਰੀ ਮਾਹੌਲ ਜਿਹੜਾ ਕਿ ਗਰਮ ਹੋ ਗਿਆ, ਜਿਹੜੇ ਲੋਕ Amritpal Singh ਨੂੰ ਚਾਹੁੰਦੇ ਨੇ। ਪਰ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹ ਕਹਿੰਦੇ Amritpal Singh ਜੇਕਰ ਪੰਜਾਬ ਦੇ ਵਿੱਚ ਆ ਗਿਆ ਤਾਂ ਪੰਜਾਬ ਦੇ ਹਾਲਾਤ ਆ ਨਾ ਜਿਹੜੇ, ਉਹ ਅੱਜ ਤੋਂ ਵੀ ਬੱਤਰ ਹੋ ਜਾਣੇ ਆ। ਯਾਨੀ ਪੰਜਾਬ ਦੇ ਅੰਦਰ ਜਿਵੇਂ ਅੱਜ ਕੱਲ੍ਹ ਵੀ ਗੈਂਗ ਵਾਰ ਤਾਂ ਚੱਲ ਹੀ ਰਿਹਾ, ਪਰ ਉਹਨਾਂ ਦੇ ਆਉਣ ਕਰਕੇ ਕਹਿੰਦੇ ਕੁਝ ਵੱਡੇ ਫੈਸਲੇ ਅੰਦਰੂਨੀ ਤੌਰ ਤੇ ਆਤੰਕਵਾਦੀਆਂ ਦੀ ਤਰ੍ਹਾਂ ਲਏ ਜਾ ਸਕਦੇ ਨੇ। ਇਹ ਸ਼ੰਕੇ ਪੰਜਾਬ ਦੀ ਸਰਕਾਰ ਔਰ ਦੂਜੇ ਪਾਸੇ ਸੈਂਟਰ ਦੀ ਗਵਰਨਮੈਂਟ ਨੂੰ ਵੀ ਨੇ। ਤਾਂ ਇਹਨਾਂ ਸਾਰੀਆਂ ਗੱਲਾਂ ਦੇ ਉੱਤੇ ਤੁਹਾਡਾ ਕੀ ਕਹਿਣਾ, ਕਮੈਂਟ ਜ਼ਰੂਰ ਕਰਨੇ ਆ। ਤਾਂ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।